ਮੰਮੀ, ਮੈਨੂੰ ਨਾ ਪੇਕੇ ਜ਼ਰੂਰੀ ਕੰਮ ਹੈ, ਮੈਂ ਜਾਇਆ ਮੈਂ ਜਰਾ ਥੋੜੀ ਦੇਰ ਵਾਸਤੇ।
ਹਾਂ ਹਾਂ, ਜਾਇਆ, ਪਰ ਕਿੱਦਾਂ? ਅੱਜੂ ਵਾਲਾ ਮੁੱਦਾ ਠੀਕ ਨਹੀਂ ਹੋਇਆ ਹਲੇ?
ਮੰਮੀ, ਤੁਹਾਨੂੰ ਦੱਸਿਆ ਹੀ ਸੀਗਾ ਵੀ ਰੀਆ ਲੜ ਕੇ ਨਾ ਅੱਜੂ ਤੋਂ ਆਪਣੇ ਪੇਕੇ ਜਾ ਕੇ ਬੈਠੀ ਹੈ, ਤੇ ਸਾਨੂੰ ਇਹ ਸੀਗਾ ਵੀ ਚੱਲ 2 ਦਿਨ ਦਾ ਗੁੱਸਾ ਹੈ, ਵਾਪਸ ਆ ਜਾਊਗੀ, ਪਰ ਹੁਣ ਪਤਾ ਲੱਗਾ ਕਿ ਉਹ ਤਾਂ ਤਲਾਕ ਦੇ ਪੇਪਰ ਤਿਆਰ ਕਰਾਈ ਬੈਠੀ ਹੈ।
ਕਿਉਂ, ਕੀ ਗੱਲ ਹੈ? ਰੀਆ ਨੂੰ ਕੋਈ ਸਮਝਾਉਣ ਵਾਲਾ ਹੈ ਨਹੀਂ?
ਲੈ ਮੰਮੀ, ਜਿਹਦਾ ਘਰ ਵਾਲਾ ਬਾਹਰ ਖੇ ਖਾਂਦਾ ਫਿਰੇਗਾ, ਉਹ ਜਨਾਨੀ ਤੇ ਤਲਾਕ ਤੱਕ ਜਾਏਗੀ ਨਾ। ਮੈਨੂੰ ਤਾਂ ਲੱਗਦਾ ਰੀਆ ਦਾ ਫੈਸਲਾ ਬਿਲਕੁਲ ਸਹੀ ਹੈ।
ਜੈਸਮੀਨ ਦੀਦੀ, ਗੁੱਸਾ ਨਾ ਕਰਿਓ, ਵੈਸੇ ਨਾ ਮੇਰੇ ਪੇਕਿਆਂ ਦਾ ਮਾਮਲਾ ਇਹ, ਤੁਹਾਡਾ ਬੋਲਣਾ ਵਿੱਚ ਬਣਦਾ ਨਹੀਂ। ਤੁਸੀਂ ਸਗੋਂ ਕੋਈ ਨਾ ਕੋਈ ਵਧੀਆ ਸਲਾਹ ਦਿਓ, ਤੁਸੀਂ ਤਾਂ ਵਿੱਚ ਸਵਾਦ ਭਾਲਦੇ ਪਏ ਹੋ।
ਲੈ, ਤੇਰੇ ਭਰਾ ਕਰਕੇ ਸਾਡੀ ਇੰਨੀ ਬੇਇੱਜ਼ਤੀ ਹੋ ਗਈ ਹੈ, ਆ ਸ਼ਰੀਕ ਆ ਕੇ ਸਾਨੂੰ ਇੰਨੀਆਂ ਗੱਲਾਂ ਸੁਣਾ ਗਏ ਨੇ, ਤੂੰ ਕਹਿੰਦੀ ਪਈ ਐ ਸਾਨੂੰ ਸਲਾਹ ਦਵੋ।
ਇਹਦਾ ਕੀ ਮਤਲਬ ਹੈ ਵੀ ਤੈਨੂੰ ਹਰਦੀਪ ਗੱਲਾਂ ਸੁਣਾ ਗਈ ਏ ਤੇ ਤੂੰ ਆਪਣੇ ਘਰ 'ਚ ਕਲੇਸ਼ ਪਾ ਲੇਂਗੀ? ਨਾਲੇ ਉਦੋਂ ਮੈਂ ਉਹਦੀ ਝਾੜ ਲਾ ਤਾਂ ਦਿੱਤੀ ਏ।
ਝਾੜ ਤਾਂ ਮੰਮੀ ਤੁਸੀਂ ਬਾਅਦ ਚੋਂ ਲਾਈ ਹੈ, ਮੈਨੂੰ ਪਤਾ ਹੈ ਕਿ ਉੱਪਰ ਮੈਨੂੰ ਪਤਾ ਕਿੰਨੀਆਂ ਗੱਲਾਂ ਸੁਣਾ ਕੇ ਗਈ ਹੈ।
ਉਹ ਤਾਂ ਚਾਹੁੰਦੀ ਹੋਈ ਸੀਗੀ ਵੀ ਤੁਸੀਂ ਦਰਾਣੀਆਂ ਜਠਾਣੀਆਂ ਲੜੋ, ਹੁਣ ਤੂੰ ਲੜ ਕੇ ਨਾ ਗੱਲਾਂ ਸੱਚੀਆਂ ਕਰੀ ਜਾਨੀ ਏ।
ਕੋਈ ਨਾ ਦੀਦੀ, ਜੇ ਤੁਹਾਨੂੰ ਮੇਰੇ ਭਰਾ ਕਰਕੇ ਗੱਲਾਂ ਸੁਣਨੀਆਂ ਪੈ ਰਹੀਆਂ ਨਾ, ਉਹਦੇ ਲਈ ਮੈਂ ਮਾਫੀ ਮੰਗ ਲੈਂਦੀ ਹਾਂ, ਪਰ ਤੁਹਾਡੇ ਅੱਗੇ ਇੱਕ ਰਿਕਵੈਸਟ ਆ, ਆਹ ਤਲਾਕ ਵਾਲੀਆਂ ਗੱਲਾਂ ਕਰਕੇ ਨਾ ਮੇਰੇ ਭਰਾ ਨੂੰ ਹੋਰ ਜਲੀਲ ਨਾ ਕਰੋ।
ਛੱਡ ਪੁੱਤ, ਤੂੰ ਕੀ ਇਹਦੇ ਨਾਲ ਮੱਥਾ ਲਾ ਕੇ ਬਹਿ ਗਈ ਏ? ਜਾਂ ਆਪਣੇ ਪੇਕੇ ਜਾ ਆ, ਫਿਰ ਆ ਕੇ ਗੱਲ ਕਰ ਲਾਂਗੇ।
ਚਲੋ ਮੰਮੀ, ਮੈਂ ਚਲਦੀ ਹਾਂ, ਕੋਸ਼ਿਸ਼ ਕਰੂੰਗੀ ਕਿ ਸ਼ਾਮ ਤੱਕ ਆ ਜਾਊਂਗੀ। ਜੇ ਇੱਕ ਦੋ ਦਿਨ ਰਹਿਣਾ ਵੀ ਪਿਆ ਨਾ, ਮੈਂ ਇਹਨਾਂ ਨੂੰ ਫੋਨ ਕਰਕੇ ਕਹਿ ਦਾਂਗੀ ਕਿ ਮੇਰੇ ਤੇ ਲੱਡੂ ਦੇ ਕੱਪੜੇ ਫੜਾ ਜਾਣਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਇੱਕ ਦੋ ਦਿਨ ਤੈਨੂੰ ਰਹਿਣਾ ਵੀ ਪਵੇ ਨਾ ਤੇ ਉੱਥੇ ਰਹਿ ਜੀ, ਉਹਨਾਂ ਦਾ ਸਾਰਾ ਨਾ ਨਿਬੇੜਾ ਕਰਾ ਕੇ ਫੇਰ ਆਵੀਂ। ਜੇ ਕਿਸੇ ਭਰਾ ਦਾ ਘਰ ਟੁੱਟਦਾ ਹੁੰਦਾ ਨਾ ਤੇ ਭੈਣ ਨੂੰ ਚੈਨ ਨਹੀਂ ਆਉਂਦੀ।
ਦੇਖੋ ਮੰਮੀ, ਫਿਰ ਤੁਸੀਂ ਕਹਿਣਾ ਕਿ ਤੂੰ ਛਿੰਝ ਪਾ ਕੇ ਬਹਿ ਗਈ ਐ। ਰਾਧਿਕਾ, ਜੇ ਤੂੰ ਸ਼ਾਮ ਨੂੰ ਆਣਾ ਵੈ ਫਿਰ ਤਾਂ ਲੱਡੂ ਨੂੰ ਲੈ ਜਾ, ਜੇ ਤੂੰ ਲਾਣੀ ਹੈ 2-3 ਦਿਨ ਫਿਰ ਤੈਨੂੰ ਮੈਂ ਲੱਡੂ ਨਹੀਂ ਲਿਜਾਣ ਦੇਣਾ।
ਜੈਸਮੀਨ, ਜੇ ਮੁੰਡਾ ਉਹਦਾ ਏ ਤੇ ਉਹ ਆਪਣੇ ਮੁੰਡੇ ਦੇ ਨਾਲ ਹੀ ਜਾਏਗੀ, ਉਹ ਏਦਾਂ ਮੁੰਡੇ ਤੋਂ ਬਗੈਰ ਕਿੱਦਾਂ ਚੱਲ ਜਾਏਗੀ? ਉਹਦਾ ਧਿਆਨ ਨਾ ਲੱਡੂ 'ਚ ਹੀ ਰਹਿਣਾ।
ਮੰਮੀ, ਇਹ ਗੱਲ ਨਾ ਪਹਿਲੇ ਹੀ ਹੋਈ ਸੀ, ਘਰ ਦਾ ਬੱਚਾ ਘਰ 'ਚ ਹੀ ਰਹੇਗਾ। ਜੇ 2-4 ਦਿਨ ਵਾਸਤੇ ਜਾਏਗਾ ਤੇ ਮੈਂ ਨਹੀਂ ਬੇਚੈਨ ਰਹਿੰਦੀ ਪਿੱਛੋਂ। ਦੇਖ ਰਾਧਿਕਾ, ਸਾਰਾ ਦਿਨ ਮੁੰਡਾ ਤੇਰੇ ਕੋਲ ਰਹਿੰਦਾ ਹੈ, ਮੈਂ ਕੋਈ ਇਤਰਾਜ਼ ਨਹੀਂ ਕਰਦੀ, ਤੇ ਬਾਕੀ ਭਾਈ 4-4 ਦਿਨ ਵਾਸਤੇ ਮੈਂ ਮੁੰਡਾ ਬਾਹਰ ਨਹੀਂ ਭੇਜ ਸਕਦੀ।
ਹੱਦ ਹੈ ਵੈਸੇ ਜੈਸਮੀਨ ਦੀ ਤੁਹਾਡੇ ਵਾਲੀ, ਜੇ ਇੱਕ ਵਾਰੀ ਜਵਾਕ ਸਾਡੀ ਝੋਲੀ ਪਾ ਹੀ ਦਿੱਤਾ, ਤੁਸੀਂ ਬਾਰ-ਬਾਰ ਇਹਦੇ ਤੇ ਆਪਣਾ ਹੱਕ ਕਿਉਂ ਜਤਾਉਂਦੇ ਹੋ ਤੇ ਸਾਨੂੰ ਅਹਿਸਾਸ ਕਿਉਂ ਕਰਾਉਂਦੇ ਹੋ ਵੀ ਤੁਸੀਂ ਸਾਡੇ ਤੇ ਅਹਿਸਾਨ ਕੀਤਾ?
ਦੇਖ ਰਾਧਿਕਾ, ਤੈਨੂੰ ਜੋ ਲੱਗਦਾ ਲੱਗੀ ਜਾਵੇ। ਜਦੋਂ ਲੱਡੂ ਤੇਰੀ ਝੋਲੀ ਪਾਇਆ ਸੀ, ਪਹਿਲੇ ਹੀ ਗੱਲ ਹੋ ਗਈ ਸੀ ਕਿ ਇਹ ਇਸ ਘਰ ਦਾ ਸਾਂਝਾ ਬੱਚਾ ਵੈ ਤੇ ਇਹ ਘਰੇ ਹੀ ਰਹੇਗਾ।
ਜੇ ਕਿਤੇ ਛਿੰਝ ਪਵਾਣੀ ਹੋਵੇ ਨਾ ਤੇ ਤੈਨੂੰ ਖੜਾ ਕਰ ਲੋ, ਤੂੰ ਆਪ ਸਿਆਣੀ ਏ ਵੀ ਉਹ ਬੱਚੇ ਤੋਂ ਬਗੈਰ ਪੇਕੇ ਜਾਂਦੀ ਚੰਗੀ ਲੱਗੂਗੀ?
ਮੰਮੀ, ਮੈਨੂੰ ਪਤਾ ਹੈ ਰਾਧਿਕਾ ਨੂੰ ਇਹ ਗੱਲ ਚੁੱਭਣੀ ਤਾਂ ਬਹੁਤ ਹੈ, ਪਰ ਕੀ ਕਵਾਂ, ਮੈਂ ਵੀ ਕਹੇ ਬਿਨਾਂ ਰਹਿ ਨਹੀਂ ਸਕਦੀ। ਜੇ ਮਾਮਾ ਹੀ ਏਦਾਂ ਦਾ ਵੈ ਤੇ ਬੱਚੇ ਤੇ ਕੀ ਅਸਰ ਪਏਗਾ? ਜਾ ਹੁਣ ਪੇਕਿਆਂ ਨੂੰ, ਲੇਟ ਨਹੀਂ ਹੁੰਦੀ ਪਈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੂੰ ਉਧਰਲਾ ਨਿਬੇੜਿਆ, ਬੱਚਾ ਤੇ ਘਰ ਹੀ ਰਹਿਣਾ।
ਆ ਫੋਨ ਫੋਨ ਨਾਲ ਨਾ ਕੁਛ ਨਹੀਂ ਬਣਨਾ, ਉੱਧਰ ਜਾ ਕੇ ਗੱਲ ਕਰਕੇ ਆ। ਰੀਆ ਨੇ ਨਾ ਆਪਣੀ ਜਿੱਦ ਨਹੀਂ ਛੱਡਣੀ।
ਉਹ ਮੰਮੀ, ਹੁਣ ਮੈਂ ਇਕੱਲਾ ਕਿੱਦਾਂ ਚੱਲ ਜੂੰਗਾ? ਤੁਹਾਨੂੰ ਮੇਰੇ ਨਾਲ ਜਾਣਾ ਹੀ ਪੈਣਾ।
ਉਹ ਨਾ ਨਾ ਭਾਈ, ਮੈਂ ਨਹੀਂ ਤੁਰਨਾ ਤੇਰੇ ਨਾਲ। ਗਲਤੀਆਂ ਤੂੰ ਕੀਤੀਆਂ ਨਾ, ਤੇ ਤੂੰ ਹੀ ਉਹਨੂੰ ਸਮਝਾ ਹੁਣ ਜਾ ਕੇ।
ਹੱਦ ਆ ਮੰਮੀ, ਤੁਸੀਂ ਤਾਂ ਜਮਾਂ ਹੀ ਪੱਲਾ ਝਾੜੀ ਜਾਂਦੇ ਹੋ। ਸਗੋਂ ਤੁਹਾਨੂੰ ਤਾਂ ਮੇਰੇ ਨਾਲ ਜਾ ਕੇ ਮੇਰਾ ਘਰ ਵਸਾਉਣਾ ਚਾਹੀਦਾ।
ਉਹ ਤੁਰ ਤਾਂ ਮੈਂ ਤੇਰੇ ਨਾਲ ਪੈਂਦੀ, ਪਰ ਜਦੋਂ ਦਾ ਮੈਨੂੰ ਇਹ ਪਤਾ ਲੱਗਿਆ ਨਾ ਵੀ ਉਹ ਤਲਾਕ ਦੇ ਪੇਪਰ ਤਿਆਰ ਕਰੀ ਬੈਠੀ ਐ, ਤੇ ਮੈਨੂੰ ਨਹੀਂ ਪਤਾ ਚੱਲਦਾ ਪਿਆ ਕਿ ਮੈਂ ਕੀ ਕਰਾਂ।
ਮੰਮੀ, ਏਡੀ ਵੀ ਕਿਹੜੀ ਗੱਲ ਹੋ ਗਈ ਕਿ ਗੱਲ ਤਲਾਕ ਤੱਕ ਚਲੇ ਗਈ, ਨਾਲੇ ਉਹਨੇ ਪੇਪਰ ਵੀ ਰੈਡੀ ਕਰਾ ਲਏ।
ਪੁੱਤ, ਹੁਣ ਨਾ ਸਬਰ ਕਰਨ ਦਾ ਟਾਈਮ ਨਹੀਂ ਐ, ਜਾ ਕੇ ਨਾ ਉੱਥੇ ਗੱਲ ਕਰ ਹੀ ਆ, ਨਹੀਂ ਤਾਂ ਫਿਰ ਨਾ ਤਲਾਕ ਦੇ ਪੇਪਰ ਘਰ ਆਉਣ ਨੂੰ ਟਾਈਮ ਨਹੀਂ ਲੱਗਣਾ।
ਮੰਮੀ, ਤੁਸੀਂ ਜਦ ਦਾ ਮੈਨੂੰ ਦੱਸਿਆ ਨਾ ਕਿ ਰੀਆ ਤਲਾਕ ਦੇ ਪੇਪਰ ਤਿਆਰ ਕਰਾਈ ਬੈਠੀ, ਮੈਨੂੰ ਤਾਂ ਸਾਰੀ ਰਾਤ ਚੈਨ ਨਹੀਂ ਆਈ। ਆ ਸਾਰਾ ਸਿਆਪਾ ਇਹਦਾ ਪਾਇਆ ਹੋਇਆ।
ਆਹੋ, ਜਨਾਨੀ ਮੋਰੇ ਨਾ ਸਿਆਣਾ ਬਣਨ ਦੀ ਕੋਸ਼ਿਸ਼ ਕਰਦਾ ਸੀ, ਹੁਣ ਆਪਣੇ ਹੱਥਾਂ ਦੀ ਪੈ ਗਈ ਐ।
ਮੇਰੇ ਤੋਂ ਨਾ ਹੁਣ ਨਜ਼ਰਾਂ ਨਾ ਬਚਾ, ਅੱਗੋਂ ਦੱਸ ਤੂੰ ਸੋਚਿਆ ਕੀ ਹੈ ਤੇ ਕਰਨਾ ਕੀ ਹੈ?
ਉਹ ਤਾਂ ਚੱਲ ਠੀਕ ਐ, ਪਰ ਤੂੰ ਮੈਨੂੰ ਦੱਸ, ਤੂੰ ਖਾਲੀ ਹੱਥ ਆਈ ਐ, ਲੱਡੂ ਕਿੱਥੇ ਐ?
ਮੰਮੀ, ਲੱਡੂ ਵਾਲੀ ਗੱਲ ਤਾਂ ਤੁਹਾਨੂੰ ਮੈਂ ਬਾਅਦ ਚ ਦੱਸਦੀ ਹਾਂ, ਫਿਲਹਾਲ ਅਸੀਂ ਆਹ ਵਾਲਾ ਮੁੱਦਾ ਕਲੀਅਰ ਕਰ ਲਈਏ। ਹਾਂ ਬਈ, ਕੀ ਸੋਚਿਆ, ਕੀ ਕਰਨਾ ਹੁਣ?
ਨਾ ਅੱਜੂ ਵਾਲੀ ਗੱਲ ਕਹਿ ਕੇ ਨਾ ਗੱਲ ਨਾ ਬਦਲ, ਮੈਨੂੰ ਐ ਦੱਸ ਵੀ ਲੱਡੂ ਕਿਉਂ ਨਹੀਂ ਆਇਆ ਇੱਥੇ?
ਬਸ ਮੰਮੀ, ਘਰੇ ਨਾ ਜਦ ਦੀ ਅੱਜੂ ਦੀ ਗੱਲ ਪਤਾ ਲੱਗੀ ਆ ਨਾ, ਜੈਸਮੀਨ ਦੀਦੀ ਨਾ ਮੇਰੇ ਨਾਲ ਉਦਾਂ ਹੀ ਰੁੱਖਾ ਰੁੱਖਾ ਜਿਹਾ ਰਹਿਣ ਲੱਗ ਗਈ ਹੈ। ਉਹਨੇ ਲੱਡੂ ਨੂੰ ਆਣ ਨਹੀਂ ਦਿੱਤਾ ਤੇ ਮੈਂ ਕੀ ਕਰਦੀ ਫਿਰ?
ਜੇ ਤੂੰ ਕਵੇਂ ਤੇ ਫਿਰ ਮੈਂ ਗੱਲ ਕਰਾਂ।
ਉਹ ਤੁਸੀਂ ਦੋਨੋਂ ਮਾਂ ਪੁੱਤ ਇੰਨੇ ਤੱਤੇ ਕਿਉਂ ਚੱਲਦੇ ਹੋ ਲੱਡੂ ਨੂੰ ਲੈ ਕੇ? ਉਹ ਤਾਂ ਜਦੋਂ ਮੈਂ ਕਿਤੇ ਦੂਰ ਜਾਣਾ ਹੁੰਦਾ ਨਾ, ਤਾਂ ਜੈਸਮੀਨ ਦੀਦੀ ਥੋੜਾ ਜਿਹਾ ਇਤਰਾਜ਼ ਕਰਦੇ ਨੇ ਵੀ ਜ਼ਿਆਦਾ ਬਾਹਰ ਨਾ ਲੈ ਕੇ ਜਾਇਆ ਕਰ। ਊਂ ਤਾਂ ਸਾਰਾ ਦਿਨ ਲੱਡੂ ਮੇਰੇ ਕੋਲ ਹੀ ਹੁੰਦਾ।
ਪਰ ਜੋ ਵੀ ਐ, ਪਰ ਜਾਸਮੀਨ ਲੱਡੂ ਨੂੰ ਨਾਨਕੇ ਆਉਣ ਤੋਂ ਤਾਂ ਨਹੀਂ ਰੋਕ ਸਕਦੀ।
ਉਹ ਬੱਸ ਕਰੋ ਭਾਈ, ਇੱਥੇ ਮੈਂ ਕਿਹੜੇ ਮੁੱਦੇ ਵਾਸਤੇ ਆਈ ਆ, ਤੁਸੀਂ ਕਿਹੜਾ ਛੇੜ ਕੇ ਬਹਿ ਗਏ ਹੋ? ਦੱਸ ਅੱਜੂ, ਕਿੱਦਾਂ ਕਰਨਾ ਭਾਈ?
ਮੈਂ ਤਾਂ ਦੀਦੀ ਇਹੀ ਸੋਚਿਆ, ਮੈਂ ਰੀਆ ਨੂੰ ਪੇਕੇ ਜਾ ਕੇ ਉਹਨੂੰ ਮਨਾ ਕੇ ਲੈ ਕੇ ਆਣਾ, ਪਰ ਉਹਦੇ ਲਈ ਤੁਹਾਨੂੰ ਤੇ ਮੰਮੀ ਨੂੰ ਮੇਰੇ ਨਾਲ ਚੱਲਣਾ ਹੀ ਪੈਣਾ।
ਹਾਂ, ਗੱਲ ਤਾਂ ਤੇਰੀ ਸਹੀ ਹੈ, ਆਪਾਂ ਦੋਨੋਂ ਨਾਲ ਹੀ ਚੱਲਦੇ ਆਂ, ਨਾਲੇ ਮੈਂ ਉਹਨੂੰ ਆਪਣੇ ਹਿਸਾਬ ਨਾਲ ਸਮਝਾ ਲਾਂਗੀ।
ਉਹ ਤਾਂ ਦੀਦੀ ਠੀਕ ਆ, ਪਰ ਮੰਮੀ ਨਾਲ ਜਾਣ ਤਾਂ ਹੀ ਆ। ਮੰਮੀ ਤਾਂ ਮਨਾ ਕਰੀ ਜਾਂਦੇ ਆ ਕਿ ਮੈਂ ਤੇਰੇ ਨਾਲ ਜਾਣਾ ਹੀ ਨਹੀਂ।
ਚੱਲ ਫਿਰ ਠੀਕ ਹੈ, ਜੇ ਤੂੰ ਆਈ ਐ ਤਾਂ ਫਿਰ ਮੈਂ ਚੱਲ ਪੈਣੀ ਆ, ਪਰ ਮੈਂ ਉਹਦੀ ਮਾਂ ਨਾਲ ਨਾ ਨਜ਼ਰਾਂ ਨਹੀਂ ਮਿਲਾ ਸਕਦੀ।
ਮੰਮੀ, ਮੰਨਦੀ ਆ ਅੱਜੂ ਤੋਂ ਗਲਤੀ ਹੋਈ ਹੈ, ਪਰ ਗਲਤੀਆਂ ਤਾਂ ਰੀਆ ਨੇ ਵੀ ਬਹੁਤ ਕੀਤੀਆਂ, ਅਸੀਂ ਵੀ ਤੁਹਾਨੂੰ ਮਾਫ ਕੀਤਾ ਹੀ ਹੈ। ਚਲੋ ਮੰਮੀ, ਕੋਈ ਗੱਲ ਨਹੀਂ, ਜੇ ਤੁਸੀਂ ਨਜ਼ਰਾਂ ਨਹੀਂ ਮਿਲਾ ਸਕਦੇ ਤੇ ਫਿਰ ਇਦਾਂ ਕਰਦੇ ਆ, ਮੈਂ ਤਾਂ ਅੱਜੂ ਜਾ ਜਾਂਦੇ ਆ।
ਉਹ ਨਹੀਂ ਦੀਦੀ, ਮੰਮੀ ਦਾ ਜਾਣਾ ਵੀ ਜ਼ਰੂਰੀ ਆ। ਰੀਆ ਨੂੰ ਤਾਂ ਆਪਾਂ ਸਮਝਾ ਨਹੀਂ ਸਕਦੇ, ਪਰ ਮੰਮੀ ਤਾਂ ਉਹਦੀ ਮੰਮੀ ਨੂੰ ਸਮਝਾ ਹੀ ਦੇਣਗੇ।
ਚਲੋ ਕੋਈ ਨਹੀਂ ਮੰਮੀ, ਫਿਰ ਆਪਾਂ ਥੋੜੀ ਦੇਰ ਤੱਕ ਨਿਕਲਦੇ ਹਾਂ।
ਰੀਆ, ਕਿੱਧਰ ਨੂੰ ਚੱਲੀ ਆਂ?
ਮੰਮੀ, ਮੈਂ ਕਿਤੇ ਵੀ ਆਣਾ ਜਾਣਾ ਹੋਵੇ, ਤੁਹਾਡੀ ਰੋਕਾ ਟੋਕੀ ਬੰਦ ਕਿਉਂ ਨਹੀਂ ਹੁੰਦੀ?
ਫੇਰ ਵੀ ਕਿੱਥੇ ਚੱਲੀ ਆਂ, ਦੱਸ ਕੇ ਤਾਂ ਜਾ। ਮਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਉਹਦੀ ਧੀ ਕਿੱਥੇ ਚੱਲੀ ਐ।
ਚਲੋ ਠੀਕ ਹੈ, ਜੇ ਹੁਣ ਤੁਸੀਂ ਟੋਕ ਲਗਾ ਹੀ ਦਿੱਤੀ ਹੈ, ਤੁਹਾਡੀ ਜਾਣਕਾਰੀ ਲਈ ਦੱਸ ਦਵਾਂ, ਮੈਂ ਨਾ ਵਕੀਲ ਕੋਲ ਚੱਲੀ ਆ, ਕਿਉਂਕਿ ਮੰਮੀ ਤੁਸੀਂ ਤਾਂ ਕੁਝ ਕਰਨਾ ਨਹੀਂ, ਮੈਂ ਤਾਂ ਫਿਰ ਕੋਈ ਹੱਥ ਪੈਰ ਮਾਰਾਂ। ਸਗੋਂ ਤੁਹਾਨੂੰ ਤਾਂ ਆਪਣੀ ਧੀ ਨਾਲ ਖੜੇ ਹੋਣਾ ਚਾਹੀਦਾ, ਪਰ ਤੁਹਾਡਾ ਮੈਨੂੰ ਮਾੜਾ ਜਿਹਾ ਵੀ ਸਹਾਰਾ ਨਹੀਂ ਹੈਗਾ।
ਮੈਂ ਅੱਜ ਤੱਕ ਸਹੀ ਨਾਲ ਖੜੀ ਆ ਤੇ ਸਹੀ ਨਾਲ ਹੀ ਖੜੂੰਗੀ। ਤੂੰ ਮਾੜੀ ਜਿਹੀ ਗੱਲ ਨੂੰ ਜੇ ਤਲਾਕ ਤੱਕ ਲੈ ਕੇ ਜਾਵੇਂਗੀ ਤਾਂ ਮੈਂ ਆਪਦੀ ਧੀ ਦਾ ਤਲਾਕ ਕਿੱਦਾਂ ਹੋਣ ਦੇ ਦਾਂ? ਤੂੰ ਤਾਂ ਕਮਲੀਏ ਤਲਾਕ ਦੇ ਪੇਪਰ ਵੀ ਤਿਆਰ ਕਰਾਈ ਬੈਠੀ ਐ, ਪਹਿਲਾਂ ਕੋਈ ਮਾਂ ਨਾਲ ਸਲਾਹ ਤਾਂ ਕਰ ਲੈ।
ਇਕੱਲੇ ਪੇਪਰ ਰੈਡੀ ਕਰਾਉਣ ਨਾਲ ਨਾ ਤਲਾਕ ਨਹੀਂ ਹੋ ਜਾਂਦਾ, ਉਹਦੇ ਵਾਸਤੇ ਵਕੀਲ ਵੀ ਚਾਹੀਦਾ ਹੁੰਦਾ, ਤੇ ਮੈਂ ਵਕੀਲ ਦਾ ਹੀ ਪਤਾ ਕਰਨ ਚੱਲੀ ਆ।
ਜੇ ਤੂੰ ਵਕੀਲ ਕਰਨ ਚੱਲੀ ਆ ਨਾ, ਵਕੀਲ ਇਦਾਂ ਹੀ ਨਹੀਂ ਹੁੰਦੇ, ਉਹਨਾਂ ਲਈ ਪੈਸੇ ਲੱਗਦੇ ਨੇ। ਮੇਰੇ ਕੋਲ ਇਹ ਫਾਲਤੂ ਕੰਮਾਂ ਲਈ ਪੈਸੇ ਹੈ ਨਹੀਂਗੇ।
ਉਹੀ ਤਾਂ ਹੁਣ ਮੈਂ ਕਹਿ ਕੇ ਹਟੀ ਆ ਵੀ ਤੁਸੀਂ ਤਾਂ ਮੇਰੇ ਨਾਲ ਖੜਨਾ ਹੀ ਨਹੀਂ, ਤੇ ਇਹ ਗੱਲ ਤਾਂ ਮੈਨੂੰ ਪਤਾ ਹੈ।
ਤੇਰਾ ਹੱਸਦਾ ਵਸਦਾ ਪਰਿਵਾਰ ਆ, ਜਾ ਕੇ ਉਹਨੂੰ ਸਾਂਭ ਲੈ ਤੇ ਐਵੇਂ ਇਹ ਤਲਾਕ ਦੇ ਚੱਕਰਾਂ 'ਚ ਨਾ ਪੈ।
ਮੰਮੀ, ਤੁਹਾਨੂੰ ਤਾਂ ਨਾ ਸ਼ੁਰੂ ਤੋਂ ਅੱਜੂ ਹੀ ਸਹੀ ਲੱਗੇ ਨੇ, ਮੈਂ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਗਲਤ ਲੱਗੀ ਆ। ਇਹ ਤਾਂ ਦੁਨੀਆ ਦੀ ਪਹਿਲੀ ਮਾਂ ਹੋਣੀ ਹੈ ਜਿਹੜੀ ਆਪਣੀ ਕੁੜੀ ਦੇ ਨਾਲ ਹੀ ਨਹੀਂ ਖੜਦੀ।
ਦੇਖ, ਜੇ ਅੱਜੂ ਨੂੰ ਨਾ ਤੂੰ ਉਹ ਕੁੜੀ ਦੇ ਨਾਲ ਕਿਸੇ ਗਲਤ ਥਾਂ ਤੇ ਫੜਿਆ ਹੁੰਦਾ ਨਾ, ਮੈਂ ਤਦ ਵੀ ਕਹਿ ਸਕਦੀ ਸੀ ਵੀ ਮੈਂ ਤੇਰੇ ਨਾਲ ਖੜਨਾ, ਤੇ ਉਹ ਤਾਂ ਗੱਲਾਂ ਹੀ ਕਰਦਾ ਪਿਆ ਸੀ, ਫਿਰ ਐਡੀ ਗੱਲ ਵਧਾਉਣ ਵਾਲੀ ਕਿਹੜੀ ਸੀ ਇਹ?
ਮੰਮੀ, ਗੱਲਾਂ ਕਰਕੇ ਹੀ ਸਹੀ, ਪਰ ਇੱਕ ਵਾਰ ਤਾਂ ਉਹਨਾਂ ਨੇ ਮੇਰਾ ਯਕੀਨ ਤੋੜਤਾ ਨਾ, ਤੇ ਹੁਣ ਦੁਬਾਰਾ ਮੈਂ ਉਹਨਾਂ ਤੇ ਯਕੀਨ ਕਰਾਂ, ਇਹ ਤਾਂ ਔਖਾ ਹੈ। ਮੰਮੀ, ਉਹ ਭਾਵੇਂ ਬਾਹਰ ਲੱਖ ਕੁੜੀਆਂ ਨਾਲ ਗੱਲ ਕਰ ਲੈਣ, ਤੁਸੀਂ ਫਿਰ ਵੀ ਮੈਨੂੰ ਕਹਿ ਰਹੇ ਹੋ ਕਿ ਤੂੰ ਉਹਨੂੰ ਮਾਫ ਕਰ ਦੇ। ਜੇ ਇਹੀ ਗਲਤੀ ਮੈਂ ਕਰ ਲੈਂਦੀ ਤੇ ਉਹਨਾਂ ਨੇ ਪਤਾ ਮੇਰਾ ਕੀ ਹਾਲ ਕਰਨਾ ਸੀ। ਯਾਦ ਹੈ ਨਾ ਤੁਹਾਨੂੰ, ਜਦੋਂ 2 ਦਿਨ ਮੈਂ ਆਪਣੀ ਸਹੇਲੀ ਕੋਲ ਰਹਿ ਕੇ ਆਈ ਸੀ ਤੇ ਇਹਨਾਂ ਨੇ ਮੇਰੇ ਬਾਰੇ ਪਤਾ ਨਹੀਂ ਕੀ ਕੀ ਗਲਤ ਸੋਚ ਲਿਆ ਸੀ, ਕਿ ਭੁੱਲ ਗਏ ਉਹ ਗੱਲਾਂ ਨੂੰ?
ਤੂੰ ਤਾਂ ਜਿੱਦੀ ਫੜ ਕੇ ਬੈਠੀ ਹੋਈ ਆ ਵੀ ਤਲਾਕ ਹੀ ਲੈਣਾ। ਪਰ ਮੇਰੀ ਗੱਲ ਸੁਣ, ਅੱਜ ਤੇਰੀ ਸੱਸ ਨੇ ਤੇ ਰਾਧਿਕਾ ਨੇ ਤੇ ਉਹਨੇ ਅੱਜੂ ਨੇ ਆਉਣਾ ਗਾ, ਤੇ ਉਹਨਾਂ ਨਾਲ ਗੱਲ ਕਰਕੇ ਜਿੱਥੇ ਮਰਜ਼ੀ ਚੱਲ ਜਾ।
ਮੰਮੀ, ਜਿਹੜੇ ਬੰਦੇ ਨਾਲ ਮੈਂ ਰਹਿਣਾ ਵੀ ਨਹੀਂ ਚਾਹੁੰਦੀ, ਉਸ ਬੰਦੇ ਨਾਲ ਮੈਂ ਗੱਲ ਕਰਕੇ ਵੀ ਕੀ ਕਰਨੀ ਹੈ? ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ, ਆਪੇ ਤੁਹਾਡਾ ਸਿਰ ਖਾਣਗੇ ਤੇ ਚਲੇ ਜਾਣਗੇ।
ਦੇਖ, ਬੱਚਿਆਂ ਵਾਲੀ ਜਿੱਦ ਨਾ ਕਰ। ਜੇ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਤਾਂ ਜਨਾਨੀ ਦਾ ਫਰਜ਼ ਹੈ ਕਿ ਉਹਨੂੰ ਮਾਫ ਕਰੇ।
ਮੰਮੀ, ਜੇ ਹੁਣ ਮੈਂ ਕੁਝ ਕਿਹਾ ਨਾ ਤੇ ਤੁਹਾਨੂੰ ਗੁੱਸਾ ਲੱਗਣਾ। ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ, ਉਹ ਤੁਸੀਂ ਆਪ ਵੀ ਅਜਮਾ ਕੇ ਦੇਖ ਲੈਂਦੇ, ਤੁਸੀਂ ਡੈਡੀ ਨੂੰ ਮਾਫ ਕਰ ਦਿੰਦੇ। ਅੱਜ ਤੱਕ ਤੁਸੀਂ ਵੱਖੋ ਵੱਖ ਕਿਉਂ ਰਹਿ ਰਹੇ ਹੋ ਫਿਰ?
ਹਾਂ, ਮਾਫ ਕਰ ਸਕਦੀ ਸੀ ਮੈਂ ਤੇਰੇ ਡੈਡੀ ਨੂੰ ਜੇ ਉਹ ਮਾਫੀ ਮੰਗਦਾ ਮੇਰੇ ਤੋਂ। ਇੱਥੇ ਤਾਂ ਅੱਜੂ ਤੇਥੋਂ ਮਾਫੀ ਮੰਗ ਰਿਹਾ ਨਾ। ਦੇਖ, ਤੂੰ ਮਾਂ ਨੂੰ ਸਮਝਾਉਂਦੀ ਪਈ ਆ ਨਾ, ਤੈਨੂੰ ਵੀ ਪਤਾ ਤੇਰਾ ਡੈਡੀ ਕਿੱਥੇ ਤੇ ਕਿਹਦੇ ਨਾਲ ਰਹਿ ਰਿਹਾ ਹੈ। ਨਾ ਤੈਨੂੰ ਇੰਨਾ ਵੀ ਪਤਾ ਵੀ ਤੇਰੇ ਪਿਓ ਨੇ ਮੇਰੇ ਨਾਲ ਰਹਿੰਦੇ ਹੋਏ ਵੀ ਚੁੱਪ ਚਪੀਤੇ ਉਹਦੇ ਨਾਲ ਵਿਆਹ ਕਰਵਾ ਲਿਆ ਸੀ। ਨਾ ਕੀ ਗੱਲ, ਤੂੰ ਹੁਣ ਚੁੱਪ ਕਰ ਗਈ ਆ? ਬੋਲ ਕੁਛ। ਮੈਂ ਤਾਂ ਤਾਂ ਕਾਹਲੀ ਪਈ ਹੋਈ ਆ ਵੀ ਲੋਕ ਮੈਨੂੰ ਨਾ ਮਿਹਣੇ ਮਾਰਨ ਵੀ ਆਪਦਾ ਤਾਂ ਘਰ ਵਸਾ ਨਹੀਂ ਸਕੀ, ਗਾਂ ਧੀ ਦਾ ਵੀ ਨਹੀਂ ਵਸਣ ਦੇ ਰਹੀ।
ਮੰਮੀ, ਇਹੀ ਗੱਲ ਤਾਂ ਮੈਂ ਤੁਹਾਨੂੰ ਸਮਝਾਉਣਾ ਚਾਹ ਰਹੀ ਹਾਂ ਵੀ ਜਿਹੜਾ ਮੇਰੇ ਵਾਲਾ ਦੁੱਖ ਤੁਸੀਂ ਆਪ ਹੰਢਾਇਆ ਹੋਇਆ, ਫਿਰ ਤੁਸੀਂ ਮੇਰੇ ਨਾਲ ਕਿਉਂ ਨਹੀਂ ਖੜਦੇ ਪਏ?
ਦੇਖ, ਮੈਂ ਤੇਰੇ ਵਾਲਾ ਦੁੱਖ ਵੀ ਸਮਝਦੀ ਆ ਤੇ ਅੱਜੂ ਨੂੰ ਵੀ ਚੰਗੀ ਤਰ੍ਹਾਂ ਜਾਣਦੀ ਆ। ਬਾਕੀ ਰਹੀ ਤੇਰੇ ਸਹੁਰਿਆਂ ਦੀ ਗੱਲ, ਤੇ ਮੈਂ ਉਹਨਾਂ ਨਾਲ ਵੀ ਖੜੀ ਆ ਤੇ ਤੇਰੇ ਨਾਲ ਵੀ ਖੜੀ ਆ। ਮੇਰੀ ਨਾ ਇੱਕ ਗੱਲ ਯਾਦ ਰੱਖੀ, ਇਹ ਸਾਰੀਆਂ ਗੱਲਾਂ ਨਾ ਅੱਜੂ ਤੇਰੇ ਤੋਂ ਲੁਕਾ ਵੀ ਸਕਦਾ ਸੀ। ਤੈਨੂੰ ਤਾਂ ਮਾਣ ਹੋਣਾ ਚਾਹੀਦਾ ਆਪਦੇ ਬੰਦੇ ਤੇ, ਜਿਹਨੇ ਐਡੀ ਵੱਡੀ ਗਲਤੀ ਕਰਕੇ ਤੇ ਅੱਗੋਂ ਸਾਹਮਣੇ ਆ ਕੇ ਕਬੂਲ ਕੀਤੀ ਹੈ।
ਮੰਮੀ, ਹੁਣ ਤੁਸੀਂ ਮੈਨੂੰ ਜਿੰਨਾ ਮਰਜ਼ੀ EMOTIONAL ਬਲੈਕਮੇਲ ਕਰ ਲਓ, ਨਾ ਤਾਂ ਹੁਣ ਉਸ ਘਰ ਦੇ ਵਿੱਚ ਮੈਂ ਜਾਊਂਗੀ, ਨਾ ਹੀ ਮੇਰੀ ਧੀ। ਜਿਹੜੀ ਜਿੱਦ ਮੈਂ ਫੜ ਲਈ, ਉਹ ਤਾਂ ਮੈਂ ਪੁਗਾ ਕੇ ਹੀ ਹਟੂੰਗੀ।
ਆਪਦੇ ਪਿਓ ਵਰਗੀ ਨਾ ਜਮਾਂ ਜਿੱਦੀ ਆ ਪੂਰੀ।
ਮੰਮੀ, ਪਾਣੀ ਲਿਆਇਓ ਇੱਕ ਗਲਾਸ।
ਰਾਧਿਕਾ ਨੂੰ ਫੋਨ ਕਰਕੇ ਪੁੱਛ ਲੈਣਾ ਸੀ, ਪਹੁੰਚ ਗਈ ਏ ਪੇਕੇ ਕਿ ਨਹੀਂ?
ਹਾਂ ਹਾਂ, ਪਹੁੰਚ ਗਈ ਪੇਕੇ। ਪਰ ਮੰਮੀ, ਮੈਨੂੰ ਆ ਨਹੀਂ ਸਮਝ ਆਈ ਵੀ ਉਹ ਕੱਲੀ ਕਿਉਂ ਗਈ ਹੈ, ਲੱਡੂ ਨੂੰ ਕਿਉਂ ਨਹੀਂ ਲੈ ਕੇ ਗਈ?
ਉਹ ਤਾਂ ਲੈ ਕੇ ਜਾ ਰਹੀ ਸੀ ਵਿਚਾਰੀ, ਆ ਜਿਹੜੀ ਛਿੰਝ ਜੀ ਅੰਦਰ ਨਹੀਂ ਬੈਠੀ, ਉਹਨੇ ਨਹੀਂ ਲੈ ਕੇ ਜਾਣ ਦਿੱਤਾ।
ਪਰ ਮੰਮੀ, ਇਹ ਗੱਲ ਤਾਂ ਫਿਰ ਭਾਬੀ ਦੀ ਗਲਤ ਆ ਨਾ ਵੀ ਐ ਲੱਡੂ ਨੂੰ ਜਾਣ ਤੋਂ ਰੋਕਿਆ ਕਿਉਂ ਇਹਨਾਂ ਨੇ?
ਮੈਂ ਨਾ ਇਹੀ ਸੋਚ ਰਹੀ ਸੀਗੀ ਵੀ ਤੈਨੂੰ ਤੇ ਆਸ਼ੀਸ਼ ਨੂੰ ਬਿਠਾ ਕੇ ਨਾ ਗੱਲ ਕਰਾਂ ਵੀ ਇਹ ਫੇਰ ਬਹੁਤਾ ਮਾਂ ਮਾਂ ਬਣਨ ਦੀ ਕੋਸ਼ਿਸ਼ ਕਰ ਰਹੀ ਏ। ਜਦੋਂ ਵੀ ਪੇਕਿਓਂ ਆਂਦੀ ਏ ਨਾ, ਉਦੋਂ ਹੀ ਇਹਦਾ ਨਵਾਂ ਡਰਾਮਾ ਸ਼ੁਰੂ ਹੋ ਜਾਂਦਾ।
ਮੰਮੀ, ਜਵਾਕ ਨਾ ਬਾਹਰੋਂ ਹੀ ਕਿਤੋਂ ਲੈ ਲੈਣਾ ਸੀ, ਤੁਸੀਂ ਤਾਂ ਐਵੇਂ ਜਵਾਕ ਝੋਲੀ ਪਵਾ ਕੇ ਪੰਗਾ ਹੀ ਪਵਾ ਲਿਆ। ਨਾਲੇ ਇਹ ਗੱਲ ਨਾ ਹੁਣ ਤੁਸੀਂ ਆਸ਼ੀਸ਼ ਭਾਈ ਨਾਲ ਬਹਿ ਕੇ ਕਰੋ ਵੀ ਜੇ ਜਵਾਕ ਸਾਨੂੰ ਦੇ ਹੀ ਦਿੱਤਾ, ਸਾਡੀ ਝੋਲੀ ਪੈ ਤੇ ਸਾਰੇ ਸਾਈਨ ਹੋ ਗਏ, ਪੈਸੇ ਦੇ ਤੇ, ਫਿਰ ਭਾਬੀ ਦਾ ਕੀ ਹੱਕ ਬਣਦਾ ਜਵਾਕ ਖੋਹਣ ਦਾ?
ਇਹੀ ਗੱਲ ਤਾਂ ਨਾ ਜੈਸਮੀਨ ਦੇ ਦਿਮਾਗ ਵਿੱਚ ਪੈਂਦੀ ਨਹੀਂ ਪਈ ਵੀ ਪਹਿਲੇ ਉਹ ਅੱਜੂ ਦੀ ਟੈਨਸ਼ਨ ਲਈ ਬੈਠੀ ਸੀ, ਹੁਣ ਉਹ ਪਿੱਛੇ ਮੁੰਡੇ ਦੀ ਟੈਨਸ਼ਨ ਕਰਦੀ ਹੋਣੀ ਹੈ।
ਚਲੋ ਮੰਮੀ, ਪਰ ਫੇਰ ਵੀ ਆਪਾਂ ਨੂੰ ਜੈਸਮੀਨ ਭਾਬੀ ਦਾ ਸਾਨ ਤਾਂ ਨਹੀਂ ਨਾ ਭੁੱਲਣਾ ਚਾਹੀਦਾ। ਇਹਨਾਂ ਨੇ ਜਵਾਕ ਤਾਂ ਝੋਲੀ ਪਾ ਹੀ ਦਿੱਤਾ, ਨਾਲੇ ਜਵਾਕ ਘਰ ਦਾ ਸਾਂਝਾ ਹੈ, ਭਾਬੀ ਕੋਲ ਰਵੇ ਚਾਹੇ ਰਾਧਿਕਾ ਕੋਲ ਰਵੇ, ਆਪਾਂ ਨੂੰ ਕੀ ਫਰਕ ਹੈ?
ਚਲ ਗੱਲ ਤਾਂ ਠੀਕ ਹੈ ਵੀ ਬੱਚਾ ਘਰ ਦਾ ਸਾਂਝਾ ਹੈ, ਪਰ ਜਦੋਂ ਜੈਸਮੀਨ ਗੱਲ-ਗੱਲ ਤੇ ਰਾਧਿਕਾ ਦੇ ਹੱਥੋਂ ਬੱਚਾ ਖੋਹੰਦੀ ਹੈ ਨਾ, ਇਹ ਗੱਲ ਨਹੀਂ ਮੈਨੂੰ ਚੰਗੀ ਲੱਗਦੀ।
ਕੋਈ ਗੱਲ ਨਹੀਂ ਮੰਮੀ, ਆਪਾਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਘਰ 'ਚ ਕਲੇਸ਼ ਨਹੀਂ ਪਾਣਾ। ਜੇ ਭਾਬੀ ਨੂੰ ਜ਼ਿਆਦਾ ਹੀ ਹੈ ਨਾ ਜਵਾਕ ਦਾ, ਫਿਰ ਮੈਂ ਇੱਕ ਵਾਰ ਆਸ਼ੀਸ਼ ਭਾਈ ਨਾਲ ਬੈਠ ਕੇ ਗੱਲ ਕਰ ਲੈਣਾ ਵੀ ਆਪਾਂ ਜਵਾਕ ਪਿੱਛੇ ਆਪਸ 'ਚ ਭਰਾਵਾਂ ਭਰਾਵਾਂ ਨੇ ਨਹੀਂ ਲੜਨਾ।
ਨਾ ਨਾ, ਤੂੰ ਆਸ਼ੀਸ਼ ਨਾਲ ਨਾ ਕੋਈ ਗੱਲ ਨਾ ਕਰੀ। ਜੇ ਜੈਸਮੀਨ ਜ਼ਿਆਦਾ ਹੀ ਬੱਚਾ ਬੱਚਾ ਕਰੂਗੀ ਨਾ, ਤੇ ਆਪਾਂ ਦੁਬਾਰਾ ਪੰਚਾਇਤ ਬਿਠਾ ਕੇ ਨਾ ਤੇਰੀ ਨਾਨੀ ਨੂੰ ਬੁਲਾਵਾਂਗੇ, ਉਹ ਆਪੇ ਇਹਦੇ ਕੰਨ ਖਿੱਚ ਕੇ ਜਾਏਗੀ। ਚੱਲ ਤੂੰ ਬੈਠ ਤੇ ਮੈਂ ਜੈਸਮੀਨ ਨੂੰ ਕਹਿੰਨੀ ਆ ਵੀ ਤੈਨੂੰ ਰੋਟੀ ਲਾ ਦੇਗੀ।
ਲੱਡੂ, ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲੈ। ਇੱਧਰ, ਮੈਂ ਕੀ ਕਹਿ ਰਹੀ ਹਾਂ ਤੈਨੂੰ, ਤੂੰ ਨਾ ਆਪਣੀ ਚਾਚੀ ਨੂੰ ਚਾਚੀ ਕਿਹਾ ਕਰ, ਉਹ ਕੋਈ ਤੇਰੀ ਮਾਂ ਮੂੰਹ ਨਹੀਂ ਹੈਗੀ, ਮੈਂ ਹੀ ਤੇਰੀ ਮਾਂ ਵਾਂ। ਲੱਡੂ, ਇੱਧਰ ਆ। ਤੈਨੂੰ ਪਤਾ ਮੈਨੂੰ ਆਪਣੀ ਬੁੱਕਲ 'ਚ ਲੈ ਕੇ ਕਿੰਨਾ ਸਕੂਨ ਮਿਲਦਾ ਵੈ। ਐ ਤਾਂ ਤੇਰੇ ਪਿਓ ਨੇ ਪਤਾ ਨਹੀਂ ਕਿਹੜੀਆਂ ਗੱਲਾਂ ਪਗਾਨੀਆਂ ਸੀ ਆਪਣੇ ਭਰਾ ਨਾਲ, ਜਿਹੜਾ ਕਿ ਮੈਨੂੰ ਤੈਨੂੰ ਉਹਨਾਂ ਨੂੰ ਦੇਣਾ ਪਿਆ।
ਕਿਉਂ ਬੱਚੇ ਨੂੰ ਮਾੜੀਆਂ ਗੱਲਾਂ ਸਿਖਾਈ ਜਾਨੀ ਐ, ਜਿਹੜੀ ਹਲੇ ਉਹਨੂੰ ਸਮਝ ਵੀ ਨਹੀਂ? ਸਿਖਾਣੀਆਂ ਨਾ ਤੇ ਕੋਈ ਚੰਗੀਆਂ ਗੱਲਾਂ ਸਿਖਾ।
ਮੰਮੀ, ਸੱਚ ਨਾ ਹਮੇਸ਼ਾ ਕੌੜਾ ਹੀ ਲੱਗਦਾ ਵੈ। ਹੁਣ ਬੱਚੇ ਨੂੰ ਤਾਂ ਦੱਸਣਾ ਹੀ ਹੈ ਨਾ ਸੱਚ ਕੀ ਹੈ।
ਮੈਂ ਵੀ ਨਾ ਇੱਕ ਮਾਂ ਵਾਂ, ਤੇ ਜੇ ਮੈਂ ਆਪਣਾ ਬੱਚਾ ਕਿਸੇ ਨੂੰ ਦਾਂਗੀ ਨਾ, ਦੁੱਖ ਤਾਂ ਮੈਨੂੰ ਵੀ ਲੱਗੇਗਾ। ਹੁਣ ਤੂੰ ਆਪਣਾ ਬੱਚਾ ਉਹਨਾਂ ਦੀ ਝੋਲੀ 'ਚ ਪਾ ਹੀ ਦਿੱਤਾ ਹੈ, ਤੇ ਹੁਣ ਗੱਲ-ਗੱਲ ਤੇ ਜੇ ਤੂੰ ਉਹਨਾਂ ਨੂੰ ਗੱਲਾਂ ਸੁਣਾਉਂਦੀ ਰਹੇਂਗੀ, ਐਦਾਂ ਕਿੱਦਾਂ ਚੱਲੇਗਾ?
ਹੱਦ ਹੈ ਮੰਮੀ, ਸਾਰਾ ਸਾਰਾ ਦਿਨ ਲੱਡੂ ਉਹਦੇ ਕੋਲ ਹੀ ਰਹਿੰਦਾ ਹੈ। ਜੇ ਇੱਕ ਦਿਨ ਮੈਂ ਪੂਰਾ ਦਿਨ ਆਪਣੇ ਕੋਲ ਰੱਖ ਲਾਂਗੀ ਤਾਂ ਕੀ ਹੋ ਗਿਆ? ਤੁਸੀਂ ਤਾਂ ਵਿਹਲਾ ਹੀ ਕਲੇਸ਼ ਪਾਇਆ ਹੋਇਆ ਹੈ।
ਹੁਣ ਤੇ ਪਹਿਲਾ ਹੱਕ ਨਾ ਰਾਧਿਕਾ ਦਾ ਹੀ ਹੈ ਬੱਚੇ ਤੇ। ਜੇ ਉਹ ਆਪਣੀ ਖੁਸ਼ੀ ਨਾਲ ਦਿੰਦੀ ਹੈ ਨਾ, ਤਾਂ ਤੂੰ ਇੱਕ ਦੋ ਦਿਨ ਬੱਚੇ ਨੂੰ ਰੱਖ ਸਕਦੀ ਹੈ, ਤੇ ਜੇ ਤੂੰ ਐਦਾਂ ਉਹਦੇ ਕੋਲੋਂ ਖੋਏਂਗੀ, ਐਦਾਂ ਗੱਲ ਨਹੀਂ ਬਣੇਗੀ।
ਮੰਮੀ, ਵੈਸੇ ਨਾ ਐਡੀ ਵੀ ਗੱਲ ਨਹੀਂ ਹੈਗੀ ਜਿੱਡੀ ਤੁਸੀਂ ਬਣਾ ਕੇ ਬਹਿ ਗਏ ਹੋ। ਮੇਰਾ ਜਵਾਕ ਹੈ, ਜੇ ਮੈਂ ਉਹਦੇ ਹੱਥੋਂ ਲੈ ਵੀ ਲਿੱਤਾ ਤੇ ਕੀ ਹੋ ਗਿਆ?
ਉਦਾਂ ਤੂੰ ਆਪਣੇ ਮਨ ਨੂੰ ਸਮਝਾਣਾ ਹੈ ਨਾ ਤੇ ਸਮਝਾ ਲੈ, ਲੱਡੂ ਤੇ ਰਾਧਿਕਾ ਦਾ ਹੀ ਏ, ਹੁਣ ਤੂੰ ਉਹਦੇ ਕੋਲੋਂ ਖੋਈ ਨਾ। ਜੇ ਹੁਣ ਬੱਚੇ ਨੂੰ ਲੈ ਕੇ ਘਰ ਦੇ ਵਿੱਚ ਕੋਈ ਵੀ ਕਲੇਸ਼ ਹੋਇਆ ਤੇ ਮੈਂ ਆਸ਼ੀਸ਼ ਨੂੰ ਦੱਸ ਦੇਣਾ, ਫੇਰ ਨਾ ਮੈਨੂੰ ਕਹੀਂ ਵੀ ਲੁੱਤਰੀਆਂ ਲਾਈਆਂ।
ਮੰਮੀ, ਤੁਸੀਂ ਇਹਨਾਂ ਨਾਲ ਕੀ ਗੱਲ ਕਰਨੀ? ਇਹਨਾਂ ਨਾਲ ਤੇ ਗੱਲ ਨਾ ਮੈਂ ਆਪ ਹੀ ਕਰ ਲੈਣੀ ਆ। ਜੇ ਬੱਚੇ ਨੂੰ ਲੈ ਕੇ ਘਰ 'ਚ ਕਲੇਸ਼ ਪੈਂਦਾ ਨਾ, ਤੇ ਇਹਨੂੰ ਲੈ ਕੇ ਅਸੀਂ ਅੱਡ ਹੀ ਹੋ ਜਾਂਦੇ ਆ।
ਤੂੰ ਕਹਿੰਦੀ ਸੀ ਨਾ ਯਾਰ ਕਿ ਤੇਰੇ ਕੋਲ ਵਕੀਲ ਹੈਗਾ, ਮਿਲਾ ਉਹਨੂੰ ਫੋਨ ਤੇ ਮੇਰਾ ਤਲਾਕ ਕਰਾ।
ਇਹ ਕਿਹੜਾ ਵੱਡੀ ਗੱਲ ਹੈ, ਹੋ ਜਾਏਗਾ।